ਬਹਿਸ ਤੋਂ ਬਾਅਦ Kabaddi ਪਲੇਅਰ ਤੇ ਹੋਇਆ ਹਮਲਾ, ਸਾਰੀ ਘਟਨਾ CCTV ਕੈਮਰੇ ਵਿੱਚ ਕੈਦ। ਤੇ ਜੁੜਿਓ khabarnama ਦੇ ਨਾਲ, ਜਗਤਾਰ ਸਿੰਘ ਸਵਦਾ ਸਵਾ ਕਰਦਾ ਹੈ। ਅਕਸਰ ਹੀ ਗੁੰਡਾਗਰਦੀ ਦੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਅਜਿਹੇ ਵਿੱਚ ਇੱਕ ਤਸਵੀਰਾਂ ਆਈਆਂ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਦਾਨਾ ਰਮਾਣੇ ਦੀਆਂ, ਜਿੱਥੇ ਕਿ Kabaddi ਪਲੇਅਰ ਉੱਪਰ ਹਮਲਾ ਕੀਤਾ ਗਿਆ, ਜੋ ਕਿ ਸਾਰੀ ਘਟਨਾ CCTV ਕੈਮਰੇ ਵਿੱਚ ਕੈਦ ਹੋ ਗਈ। ਜਾਣਕਾਰੀ ਮੁਤਾਬਕ ਇਹ ਘਟਨਾ 5 ਜੁਲਾਈ ਦੀ ਹੈ, ਜਦੋਂ ਪਿੰਡ ਦਾਨਾ ਰਮਾਣਾ ਦੇ ਵਿੱਚ Kabaddi ਪਲੇਅਰ ਹਰਗੋਬਿੰਦ ਸਿੰਘ ਪਿੰਡ ਦੇ ਹੀ ਸਟੇਡੀਅਮ ਦੇ ਵਿੱਚ ਖੇਡ ਰਿਹਾ ਸੀ ਤਾਂ ਪਿੰਡ ਦੇ ਹੀ ਨੌਜਵਾਨਾਂ ਨਾਲ ਕਿਸੇ ਗੱਲ ਨੂੰ ਲੈ ਕੇ ਬਹਿਸ ਹੋਈ ਸੀ, ਜਿਸ ਤੋਂ ਬਾਅਦ ਉਹ ਜਦੋਂ ਦਰਖਾਸਤ ਦੇਣ ਲਈ ਆ ਰਿਹਾ ਸੀ ਤਾਂ ਰਸਤੇ ਦੇ ਵਿੱਚ ਉਸ ਦੇ ਉੱਪਰ ਹਮਲਾ ਕੀਤਾ ਗਿਆ, ਜਿਸ ਵਿੱਚ ਉਹ ਜ਼ਖਮੀ ਹੋ ਗਿਆ ਅਤੇ ਹੁਣ ਫਰੀਦਕੋਟ ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ। ਫਿਲਹਾਲ ਇਸ ਮਾਮਲੇ ਦੇ ਵਿੱਚ ਫਰੀਦਕੋਟ ਪੁਲਿਸ ਦਾ ਕਹਿਣਾ ਹੈ ਕਿ ਬਿਆਨਾਂ ਦੇ ਆਧਾਰ ਤੇ ਚਾਰਾਂ ਲੋਕਾਂ ਦੇ ਬਾਈ ਨੇਮ ਪਰਚਾ ਦਰਜ ਕਰ ਲਿਆ ਗਿਆ ਹੈ ਅਤੇ ਚਾਰਾਂ ਦੇ ਖਿਲਾਫ ਅਣਪਛਾਤਿਆਂ ਦੇ ਖਿਲਾਫ ਵੀ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਤੁਸੀਂ ਵੀ ਦੇਖੋ ਇਹ ਮੌਕੇ ਦੀਆਂ ਤਸਵੀਰਾਂ ਅਤੇ ਕੀ ਕਹਿੰਦਾ ਹੈ ਜ਼ਖਮੀ Kabaddi ਪਲੇਅਰ ਹਰਗੋਬਿੰਦ ਸਿੰਘ ਤੇ ਦੂਜੇ ਪਾਸੇ ਫਰੀਦਕੋਟ ਪੁਲਿਸ ਦਾ ਕੀ ਕਹਿਣਾ ਹੈ ਇਸ ਨੂੰ ਲੈ ਕੇ।
ਇਹ ਨਾ ਭਾਜੀ, ਅਸੀਂ ਗਰਾਊਂਡ 'ਚ ਸੀਗੇ, ਪ੍ਰੈਕਟਿਸ ਕਰੀ ਜਾਂਦੇ ਸੀਗੇ ਤੇ ਹਰਪ੍ਰੀਤ ਨਾਂ ਦਾ ਮੁੰਡਾ ਜਿਹੜਾ, ਉਹ ਮੇਰੇ ਚਾਚੇ ਦਾ ਮੁੰਡਾ, ਉਹ ਵੀ ਮੇਰੇ ਨਾਲ ਪ੍ਰੈਕਟਿਸ ਕਰਦਾ ਉੱਥੇ ਗਰਾਊਂਡ 'ਚ। ਇਹ ਉੱਥੇ ਪਰਵਿੰਦਰ ਸਿੰਘ ਤੇ ਸੁੱਖਾ ਜਿਹੜਾ, ਇਹ ਦੋਨੇ ਉੱਥੇ ਆ ਕੇ ਇਹਦੇ ਗਲ ਪੈਂਦੇ ਸੀਗੇ। ਅਸੀਂ ਪ੍ਰੈਕਟਿਸ ਕਰਕੇ ਹਟ ਗਏ ਸੀ, ਅਸੀਂ ਆਉਂਦੇ ਸੀ ਘਰ ਨੂੰ, ਰਸਤੇ 'ਚ ਇਹਦੇ ਗਲ ਪੈਂਦੇ ਸੀਗੇ। ਉੱਥੇ ਮੈਂ ਕਿਹਾ ਵੀ ਕੋਈ ਗੱਲਬਾਤ ਹੈਗੀ ਤਾਂ ਨਾ ਵੀ ਬਹਿ ਕੇ ਗੱਲ ਕਰ ਲੈਂਦੇ ਹਾਂ। ਤੇ ਇਹ ਕਹਿੰਦੇ ਪਰ ਨਹੀਂ, ਅਸੀਂ ਕੋਈ ਗੱਲ ਨਹੀਂ ਕਰਨੀ, ਅਸੀਂ ਤਾਂ ਇਹਦੇ ਮਾਰਨ ਵਾਲੇ ਸੱਟਾਂ ਮਾਰਨੀਆਂ। ਉੱਥੇ ਅਸੀਂ ਹੱਥੋਂ ਪਾਈ ਹੋ ਗਏ ਵੀ। ਚਲੋ ਉੱਥੇ ਤਾਂ ਪਿੰਡ 'ਚ ਗਰਾਊਂਡ 'ਚ ਸੀਗੇ ਬੰਦੇ, ਉਹਨਾਂ ਨੇ ਛੱਡ ਛਡਾ ਤਾ। ਫਿਰ ਅਸੀਂ ਘਰੇ ਆ ਗਏ ਜੀ। ਘਰੇ ਆ ਕੇ ਤੇ ਮੈਂ ਮੇਰੇ ਫਾਦਰ ਸਾਹਿਬ ਨੂੰ ਫੋਨ ਕੀਤਾ ਵੀ ਡੈਡੀ, ਆਹ ਗੱਲ ਹੋ ਗਈ ਅੱਜ ਗਰਾਊਂਡ 'ਚ। ਉਹ ਕਹਿੰਦੇ ਨਾ ਵੀ ਤੁਸੀਂ ਥਾਣੇ ਆ ਜਾਓ, ਇੱਥੇ ਰਿਪੋਰਟ ਲਿਖਾ ਦਿਓ ਫਰੀਦਕੋਟ। ਅਸੀਂ ਇੱਥੋਂ ਆਈ ਜਾਂਦੇ ਸੀ ਤੇ ਕੰਮਿਆਂ ਦਾ ਪਿੰਡ ਟੱਪ ਕੇ ਨਾ ਜੀ, ਤੇ ਸਾਨੂੰ ਨਹੀਂ ਪਤਾ ਵੀ ਸਾਡੇ ਪਿੰਡੋਂ ਹੀ ਮੰਡੀਰ ਮਗਰ ਲੱਗ ਗਈ ਜਾਂ ਕੰਮਿਆਂ ਤੋਂ ਲੱਗੀ। ਉੱਥੇ ਜਾ ਕੇ ਇਹਨਾਂ ਨੇ ਸੈਦੂ ਸ਼ਾਹ ਚੌਂਕ 'ਚ ਸਾਨੂੰ ਘੇਰ ਲਿਆ ਜੀ ਮਗਰੋਂ ਮੋਟਰਸਾਈਕਲਾਂ ਤੇ। ਪਹਿਲਾਂ ਤੁਰੇ ਜਾਂਦੇ ਮੋਟਰਸਾਈਕਲਾਂ ਤੇ ਮਾਰਿਆ ਸਾਡੇ ਵਾਰ ਕੀਤਾ ਮਗਰੋਂ। ਫਿਰ ਜਦੋਂ ਉਤਰਨ ਲੱਗੇ ਤੇ ਉੱਥੇ ਹੁਸਨਦੀਪ ਨਾਂ ਦਾ ਮੁੰਡਾ ਇੱਕ, Kabaddi ਵੀ ਖੇਡਦਾ ਸੀ। Kabaddi ਕਰਕੇ ਥੋੜ੍ਹੀ ਜੈਲਸੀ ਰੱਖਦੇ ਕਰਕੇ ਤੇ ਇਹਨੇ ਮੇਰੇ ਪੱਟ ਤੇ ਕੁਲਹਾੜੀ ਮਾਰੀ। ਉਹਦੇ ਤੋਂ ਜਦੋਂ ਮੈਂ ਪਿੱਛੇ ਹਟਿਆ ਜੀ, ਮੇਰੇ ਇੱਧਰ ਵੱਖੀ 'ਚ ਮੇਰੇ ਕਿਰਚ ਮਾਰੀ ਕਿਸੇ ਨੇ। ਤੇ ਫਿਰ ਮੇਰੇ ਇੱਧਰ ਬਾਂਹ ਤੇ ਮਾਰੀ ਇੱਧਰ। ਤੇ ਫਿਰ ਮੇਰੇ ਸਿਰ 'ਚ ਵੀ ਵਾਰ ਕੀਤਾ ਜੀ ਉਹਨਾਂ ਨੇ ਮਗਰੋਂ।
ਤੇ ਪੁਲਿਸ ਨੇ ਕਾਰਵਾਈ ਕੀਤੀ ਹੁਣ ਤੱਕ?
ਹਾਂਜੀ, ਉੱਥੇ ਮੌਕੇ ਤੇ ਦੁਕਾਨਾਂ ਵਾਲਿਆਂ ਨੇ ਪੁਲਿਸ ਬੁਲਾ ਕੇ ਉੱਥੇ ਸਾਰਾ ਮਤਲਬ ਤਿੰਨ ਮੋਟਰਸਾਈਕਲ ਜ਼ਬਤ ਕੀਤੇ ਸੀਗੇ ਜੀ ਉਹਨਾਂ ਨੇ, ਜਿਹੜੇ ਹਜੇ ਸਿਟੀ ਥਾਣੇ 'ਚ ਹੀ।
ਹਾਂਜੀ, ਤੇ ਸਾਡਾ ਕੇਸ ਜਿਹੜਾ ਇਹ ਗੁਰਦਿੱਤ ਸਿੰਘ ਐਸਆਈ ਕੋਲੇ ਹੈ।
ਕੋਈ ਹੋਈ ਕਾਰਵਾਈ ਹੁਣ ਤੱਕ, ਬੰਦੇ ਫੜੇ ਗਏ ਕਿ ਨਹੀਂ?
ਕਾਰਵਾਈ ਕੁਛ ਨਹੀਂ ਹੋਇਆ ਜੀ।
ਕੀ ਮੰਗ ਕਰਦੇ ਹੋ?
ਇਹੀ ਮੰਗ ਹੈ ਜੀ ਵੀ ਮੈਂ ਜਵਾਕਾਂ ਨੂੰ ਗਰਾਊਂਡ ਨਾਲ ਜੋੜਦਾ ਜੀ, ਚੰਗੇ ਕੰਮ ਹੀ ਲਾਉਂਦਾ ਸੀ ਵੀ ਇਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ ਤਾਂ ਜੋ ਜਵਾਕ ਹੁਣ ਡਰਦੇ ਗਰਾਊਂਡ 'ਚ ਨਹੀਂ ਆਉਣਗੇ।
ਤੁਸੀਂ ਕਿਹੜੇ ਕਿਹੜੇ ਮੁਕਾਬਲੇ ਹੁਣ ਤੱਕ, ਮਤਲਬ ਕਿਹੜੇ ਪੱਧਰ ਤੱਕ Kabaddi ਖੇਡੀ ਹੈ?
ਮੈਂ ਜੀ 30 ਕਿੱਲੋ ਤੋਂ ਲੱਗਿਆ ਸੀਗਾ ਤੇ ਮੈਂ ਹੁਣ Kabaddi ਓਪਨ ਸੈਂਟਰ ਹੋ ਗਿਆ ਸੀਗਾ ਇਸ ਸੀਜ਼ਨ। ਹਾਂਜੀ।
ਠੀਕ।
ਪਿੰਡ ਦਾਨਾ ਰਮਾਣਾ ਵਿਖੇ ਇੱਕ ਹਰਗੋਬਿੰਦ ਸਿੰਘ ਨਾਂ ਦਾ ਲੜਕਾ ਜਿਹੜਾ ਪਿੰਡ ਵਿੱਚ ਹੀ, ਪਿੰਡ ਦੇ ਸਟੇਡੀਅਮ ਵਿੱਚ ਹੀ ਕੁਝ Kabaddi ਖਿਡਾਰੀਆਂ ਨੂੰ ਟ੍ਰੇਨਿੰਗ ਦਿੰਦਾ ਹੈ, ਤਾਂ ਕੁਝ ਉੱਥੋਂ ਦੇ ਹੀ ਪਿੰਡ ਵਾਸੀਆਂ ਦੇ ਜਾਂ ਹੋਰ ਬਾਹਰਲੇ ਲੜਕਿਆਂ ਨਾਲ ਸਟੇਡੀਅਮ ਵਿੱਚ ਕਿਸੇ ਗੱਲ ਤੋਂ ਲੈ ਕੇ ਤਕਰਾਰ ਹੋ ਜਾਂਦਾ ਹੈ ਤੇ ਉਸ ਤਕਰਾਰ ਦੇ ਵਿੱਚ ਇਹ ਹੱਥੋਂ ਪਾਈ ਹੁੰਦੇ ਨੇ। ਜਦੋਂ ਇਹ ਹਰਗੋਬਿੰਦ ਸਿੰਘ ਆਪਣੇ ਮਾਤਾ ਪਿਤਾ ਨਾਲ ਪੁਲਿਸ ਨੂੰ ਕੰਪਲੇਂਟ ਦੇਣ ਲਈ ਆ ਰਿਹਾ ਹੁੰਦਾ, ਤਾਂ ਜਦੋਂ ਇਹ ਸੈਦੂ ਸ਼ਾਹ ਫਰੀਦਕੋਟ ਰੋਡ ਤੇ ਆ ਰਹੇ ਹੁੰਦੇ ਤਾਂ ਇਹਨਾਂ ਨੂੰ ਫਿਰ ਦੁਬਾਰਾ ਉਹੀ ਹੀ ਜਿਹੜੇ ਜਿਨ੍ਹਾਂ ਨੇ ਉੱਥੇ ਸਟੇਡੀਅਮ ਵਿੱਚ ਇਹਨਾਂ ਦਾ ਤਕਰਾਰ ਹੋਇਆ, ਉਹ ਇਹਨਾਂ ਨੂੰ ਰੋਕ ਕੇ ਇਹਨਾਂ ਦੀ ਦੁਬਾਰਾ ਕੁੱਟਮਾਰ ਕਰਦੇ ਹਨ ਤੇ ਜਿੱਥੇ ਇਹਨਾਂ ਨੂੰ ਸੱਟਾਂ ਲੱਗ ਜਾਂਦੀਆਂ ਨੇ ਤੇ ਇਹ ਜਿਹੜਾ ਮੈਡੀਕਲ ਕਾਲਜ ਵਿੱਚ ਦਾਖਲ ਨੇ ਤੇ ਇਹਨਾਂ ਦੀ MLR ਤੇ ਅਸੀਂ ਮੁਕੱਦਮਾ ਨੰਬਰ 293 ਜਿਹੜਾ ਸਿਟੀ ਫਰੀਦਕੋਟ ਵਿਖੇ ਦਰਜ ਕਰ ਲਿਆ ਤੇ ਚਾਰ ਇਹਨਾਂ ਨੇ ਆਪਦੇ ਬਿਆਨਾਂ ਦੇ ਵਿੱਚ ਬਾਈ ਨੇਮ ਜਿਹੜੇ ਨਾਮ ਲਿਖਾਏ ਨੇ ਤੇ ਚਾਰ ਅਣਪਛਾਤੇ ਨੇ ਤੇ ਅਸੀਂ ਜਲਦੀ ਤੋਂ ਜਲਦੀ ਜਿਹੜੇ ਨੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਾਂਗੇ ਤੇ ਜਿਹੜਾ ਪੁਲਿਸ ਦੀ ਜਿਹੜੀ ਕਾਰਵਾਈ ਉਹ ਚੱਲ ਰਹੀ ਹੈ ਤੇ ਛਾਪਾਮਾਰੀ ਚੱਲ ਰਹੀ ਹੈ ਤੇ ਬਹੁਤ ਜਲਦੀ ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰ ਲਵਾਂਗੇ।